ਚਲੋ ਬਸ ਹੁਣ ਮੇਰਾ ਖਿਆਲ ਹੈ ਥੋੜਾ ਸਮਾਪਾ ਸਤਕਾਰਯੋਗ ਮੇਰੇ ਬਹੁਤ ਹੀ ਪਿਆਰੇ ਕਿਸਾਨ ਦੋਸਤ ਮੇਰੀਆਂ ਸਤਕਾਰਯੋਗ ਪਹਿਣਾ ਮੇਰੇ ਬਜ਼ੁਰਗ ਵੀਰ ਸਭ ਤੋਂ ਪਹਿਲਾਂ ਤਾਂ ਅਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਦੋਸਤੋ ਮੈਂ ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇਹ ਕਾਕਾ ਸਿੰਘ ਬੋਲ ਕੇ ਗਏ ਨੇ ਆਪਣੇ ਜਨਮ ਸਥਾਨ ਤੇ ਸਾਰੇ ਇਸ ਤਰੀਕੇ ਦੇ ਨਾਲ ਜਿ ਤੁਹਾਡੇ ਸਾਰਿਆਂ ਨੇ ਦਰਸ਼ਨ ਹੋਏ ਨੇ 4 ਮਹੀਨਿਆਂ ਤੋਂ ਬਾਅਦ ਸਮਤਾ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਬੜੀ ਮਨ ਨੂੰ ਸ਼ਾਂਤੀ ਮਿਲੀ ਹੈ ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਦੀ ਸੰਗਤ ਦੇ ਵਿੱਚ ਆਇਆ ਸੰਗਤ ਨੂੰ ਮਿਲਿਆ ਸਵਾਲ ਹੈ ਕਿ ਮੈਂ ਇਸ ਗੱਲ ਲਈ ਇਹ ਜੇ ਮੈਂ ਬੋਲਦਾ ਤੇ ਆਪਣੀ ਪਿੱਠ ਫੜਤ ਪਾਉਣ ਵਾਲੀ ਗੱਲ ਬਣਦੀ ਹੈ ਹਰਦੇਹਾ ਨਹੀਂ ਜਾਂਦਾ ਇਸ ਗੱਲ ਨੂੰ ਕਹੇ ਬਿਨਾਂ ਕਿ ਮੈਨੂੰ ਜਿਸ ਦਿਨ ਸਾਨੂੰ ਚੱਕਿਆ ਇੱਕ ਆਕਾਸੋਂ ਹੋਰਿਆਂ ਨੂੰ ਅਟ ਲੈ ਕੇ ਸਾਨੂੰ ਅਟ ਕਰਤਾ ਸਾਡੀ ਆਪਸ ਵਿੱਚ ਜਿਹਨੇ ਦੋਹਾਣੇ ਬੈਠ ਕੇ ਕੋਈ ਰਣਨੀਤੀ ਕਰਨੀ ਹੁੰਦੀ ਹੈ ਕੋਈ ਵਿਚਾਰ ਕਰਨੀ ਹੁੰਦੀ ਹੈ ਕਿ ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ ਹੈ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵੀ ਚਲੋ ਜਿੱਥੋਂ ਆ ਜਿਵੇਂ ਠੀਕ ਲੱਗਿਆ ਉਵੇਂ ਆਗੂਆਂ ਨੇ ਅਧਰદેશ ਦਿੱਤਾ ਹੁਕਮ ਹੋਇਆ ਸੀ ਆਪਣੇ ਨਗਰ ਵਾਸਤੇ ਕਿ ਡੱਲੇ ਵਾਲੇ ਤੋਂ ਮੋਰਚਾ ਸ਼ੁਰੂ ਕਰ ਲਿਆ ਜਾਏ ਦੱਲੇਆ ਪਿੰਡ ਦੀ ਸਮੁੱਚੀ ਸੰਗਤ ਨੇ ਸਾਡੀਆਂ ਬੀਬੀਆਂ ਨੇ ਸਾਡੀਆਂ ਭੈਣਾਂ ਨੇ ਸਾਡੇ ਬਜ਼ੁਰਗਾਂ ਨੇ ਸਾਡੇ ਨੌਜਵਾਨਾਂ ਨੇ ਉਹ ਹੁਕਮ ਨੂੰ ਮੰਨਿਆ ਬਾਖੂ ਵੀ ਨਿਭਾਉ। ਉਹਨਾਂ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਤੇ ਪ੍ਰਸ਼ਾਸਨ ਹਮਲਾ ਕਰ ਰਿਹਾ ਸੀ ਦਬਾਅ ਬਣਾ ਰਿਹਾ ਸੀ ਡਰਾ ਰਿਹਾ ਸੀ ਮੈਂ ਤੁਹਾਨੂੰ ਮਾਣਦੀ ਆ ਮੈਂ ਫਿਰ ਸਾਰਿਆਂ ਸੰਗਤਾਂ ਦਾ ਮੇਰੀਆਂ ਬੀਬੀਆਂ ਪੈਣਾ ਮਾਤਾਂ ਮੇਰੇ ਨੌਜਵਾਨ ਮੇਰੇ ਬਜ਼ੁਰਗ ਜਿਨ੍ਹਾਂ ਨੇ ਉਸ ਵੇਲੇ ਹੌਸਲਾ ਬਣਾ ਕੇ ਰੱਖਿਆ ਪਰਵਾਹ ਨਹੀਂ ਕੀਤੀ ਟੱਕਰੇ ਹੋ ਕੇ ਟਕਰਾਈ ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਮੇਰਾ ਰੋਮ ਰੋਮ ਰਣੀ ਹੈ ਦੂਸਰਾ ਕਾਕਾ ਸਾਣੀ ਗੱਲ ਕੀਤੀ ਅਬ ਮੈਨੂੰ ਕੋਹਾੜ ਨੇ ਗੱਲ ਕੀਤੀ ਦੇਖੋ ਜਿਸ ਵੇਲੇ ਆਪਾਂ ਇਸ ਤੇ ਬਚੱਕਣ ਲੱਗੇ ਸੀ ਕਿ ਕਿਉਂ ਚੱਕਿਆ ਐਵੇਂ ਨਹੀਂ ਚੱਕਿਆ ਸੀ ਸਾਨੂੰ ਦਿਸਦਾ ਸੀ ਅਬ ਮੈਨੂੰ ਨੇ ਗੱਲ ਕਹੀ ਹੈ ਨਾ ਕਿ ਭਈ ਡਬਲਯੂਟੀਓ ਕਿ ਤੁਹਾਡੀ ਸਮਝ ਤੇ ਨਹੀਂ ਆਉਣਾ ਡਬਲਯੂਟੀਓ ਕੀ ਠੰਡਾ ਮੈਂ ਤੁਹਾਨੂੰ ਮੋਟੀ ਗੱਲ ਦੱਸਦਾ ਅਮਰੀਕਾ ਆਪਦੀ ਮਰਜ਼ੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹਕੀਕਤ ਗੱਲ ਇਹ ਹੈ ਤੇ ਧਰਤੀ ਤੇ ਕਬਜ਼ਾ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜ਼ਮੀਨ ਖਿੜਾਈ ਜਾਏ ਕੋ ਨੂੰ ਛਡਾਉਣ ਦੇ ਲਈ ਬਹੁਤ ਚਿਰ ਤੋਂ ਲੱਗੇ ਹੋਏ ਨੇ ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਕਿ ਉਹਨਾਂ ਨੇ ਕਿਹਾ ਕਿ ਵੀ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਪੋਲਟਰੀ ਪ੍ਰੋਡਕਟ ਨੇ ਉਹਨਾਂ ਤੇ ਤੁਸੀਂ ਟੈਕਸ ਨਹੀਂ ਲਾਉਂਗੇ ਇਹਦਾ ਮਤਲਬ ਜੇ ਟੈਕਸ ਨਹੀਂ ਲਾਉਂਗੇ ਤਾਂ ਉਹਨਾਂ ਦੀ ਮਰਜ਼ੀ ਨਾਲ ਜੇ ਇੱਥੇ ਆ ਕੇ ਉਹ ਵਿਕੂਗਾ ਤੇ ਤੁਹਾਡਾ ਤੁਹਾਡਾ ਸਾਰਾ ਦਾ ਸਾਰਾ ਕੰਮ ਖਤਮ। ਅਸਲ ਕਹਾਣੀ ਇਹਦੇ ਮਗਰ ਆਈ। ਤਾਂ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ ਉਹ ਸਾਡੇ ਤੇ ਫਿਰ ਗੋਲੀਆਂ ਚਲਾਉਣਗੇ। ਉਹ ਗੋਲੀਆਂ ਚੱਲਣਗੀਆਂ ਆਪਣੇ ਤੇ। ਇਹ ਉਹਦੇ ਚੋਂ ਗੋਲੀਆਂ ਚੱਲੀਆਂ ਨੇ। ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ। ਜਿੰਨਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮਐਸਪੀ ਹੈ ਜਿਹੜੀ ਇਹ ਡਬਲਯੂਟੀਓ ਦੀਆਂ ਧਰਮਾਂ ਦਾ ਵਿਰੋਧ ਕਰਦੀ ਹੈ ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋੜੀਆਂ ਚਲਵਾਉਂਗਾ ਇਹਨੇ ਤਕੜੇ ਹੋ ਕੇ ਲੜਨਾ ਪਏਗਾ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਮੈਂ ਧਨਵਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ ਪੰਜਾਬ ਦੇ ਨੌਜਵਾਨਾਂ ਹਰਿਆਣੇ ਦੇ ਨੌਜਵਾਨਾਂ ਦਾ ਮੈਂ ਤੇ ਦਿਨੋਂ ਧੰਨਵਾਦੀ ਆਂ ਸਾਡੇ ਬਜ਼ੁਰਗਾਂ ਦਾ ਧੰਨਵਾਦੀ ਆ ਤੇ ਜਿਸ ਵੇਲੇ ਮੈਂ ਇਸ ਸਟੈਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ ਇੱਕ ਗੱਲ ਹੈ ਇਹ ਤਾਂ ਸਰਕਾਰ ਆਪਾਂ ਨੂੰ ਚੱਕ ਲਈਏ ਇੱਥੋਂ ਫਿਰ ਤਾਂ ਆਪਾਂ ਹਾਰ ਜਾਈਏ ਤੇ ਜੇ ਸਰਕਾਰ ਨੇ ਤੁਸੀਂ ਚੱਕਣ ਨਾ ਦਿੱਤਾ ਫਿਰ ਆਪਾਂ ਜਿੱਤ ਜਾਵਾਂਗੇ ਤੇ ਮੈਂ ਕਹੀ ਸੀਗਾ ਤੇ ਉਹ ਫਿਰ ਸਾਡੇ ਨੌਜਵਾਨਾਂ ਨੇ 3 ਮਹੀਨੇ ਨਬਾਰਾ ਪੂਰਾ ਡਾਕ ਤੇ ਨਿਭਾ। ਦਿਨੇ ਵੀ ਪਹਿਰਾ ਰਾਤ ਨੂੰ ਵੀ ਪਹਿਰਾ ਹਰ ਵਕਤ ਉਹਨਾਂ ਨੌਜਵਾਨਾਂ ਦਾ ਪਰਚਲ ਚੱਲਦਾ ਸੀ। ਸਰਕਾਰ ਦੀ ਜ਼ਰਤ ਨਹੀਂ ਪਈ ਤੁਹਾਡੇ ਮੋਰਚੇ ਨੂੰ ਛੇੜ ਜਾਣ। ਉਦੋਂ ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਕਿ 나 ਜੀ ਉੱਥੇ ਨੁਕਸਾਨ ਬਹੁਤ ਵੱਡਾ ਹੋਊਗਾ। ਅਸੀਂ ਹੁਣ ਹਲਾਕ ਚ ਨਹੀਂ ਗਏ। ਅਸੀਂ ਨਹੀਂ ਉੱਥੇ ਜਾ ਕੇ ਮੋਰਚੇ ਨੂੰ ਛੇੜ ਸਕਦੇ। ਇਹ ਹੀ ਭਗਵੰਤ ਮਾਨ ਦੀ ਸਰਕਾਰ ਸੀ। ਤੋ ਮੈਂ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਪਰ ਇੱਕ ਗੱਲ ਜੀ ਮੁਰਾ ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜ਼ਿੰਦਗੀ ਚ ਰੋਜ਼ ਕਿਤੇ ਨਾ ਕਿਤੇ ਕੁਝ ਸਿੱਖਣਾ ਪੈਂਦਾ ਹੈ ਮੈਂ ਆਪਣੇ 40 ਸਾਲ ਚ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਮੀਟਿੰਗ ਤੇ ਸੱਦ ਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ ਹਮਲਾ ਨਹੀਂ ਕਰਦੇ ਮੇਰਾ ਤਜਰਬਾ ਸੀ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ ਕਿਉਂਕਿ ਮਤਲਬ ਕੀ ਨਿਕਲਦਾ ਕਦੇ ਨਹੀਂ ਹੋਇਆ ਹੈ ਔਰ ਉਹਦੇ ਚ ਸਾਡੀ ਗਲਤੀ ਸੀ ਮੈਂ ਮੰਨਦਾ ਹਾਂ ਕਿ ਜੇ ਅਸੀਂ ਸਰਕਾਰ ਦੇ ਉੱਥੇ ਜਾ ਕੇ ਬਹਿਸ ਕਰਨ ਦੀ ਬਜਾਏ ਇਹ ਕਹਿ ਸਕਦੇ ਸੀ ਵੀ ਦੇ ਇੱਥੇ ਆ ਕੇ ਗੱਲ ਕਰ थोड़ी थोड़ी गलती आप मोर्चे अवेसला हो गए सारा तुम अपनी थांसले हो गए असं अपनी थांसले हो गए कोई तो यही कि असि बहुत बड़ी गलती की है चाली चौदह साल का इतिहास दसदा कि कभी यह गल हुई नहीं कि गलबात सदे दे के आगू गिरफ्तार करके तो मगरों मोर्चा खना देना पर एक गल जरूर है मोर्चा तो उन्होंने खना दिया ਪਰ ਕੰਮ ਬਿਲਕੁਲ ਕੈਰਾ ਕੀਤਾ ਮੱਦਾਂ ਦਾ ਕੰਮ ਹੀ ਹੁੰਦਾ ਹੈ ਤੇ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਉਹਦੋਂ ਆਕੇ ਚਕਾ ਦਿੰਦੇ ਫਿਰ ਮਨ ਲੈ ਲੈਂਦੇ ਵਿੱਚ ਕਾਤਾ ਮੋੜ ਚ ਉਹ ਤਾਂ ਹਿੰਮਤ ਨਹੀਂ ਪਈ ਤੇ ਜਦੋਂ ਚਕਾਇਆ ਪਿੱਛੋਂ ਵਾਰ ਕਰਕੇ ਚਕਾਇਆ ਜਦੋਂ ਪਿੱਛੋਂ ਵਾਰ ਕਰਦਾ ਕੋਈ ਉਹ ਡਰਿਆ ਹੁੰਦਾ ਟਰਪੋਕ ਹੁੰਦਾ ਹਾਰਿਆ ਮਨੁੱਖ ਪਿੱਛੋਂ ਵਾਰ ਕਰਦਾ ਹੈ ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦਿੰਦਾ ਕਿ ਮੋਰਚਾ ਭਾਵੇਂ ਚੁਕਾ ਕੇ ਲੇਕਿਨ ਡਰੇ ਹੋਏ ਨੇ ਮੋਰਚਾ ਚੁਕਾਇਆ। ਭਾਰਿਆਂ ਹੋਏ ਨੇ ਮੋਰਚਾ ਚੁਕਾਇਆ। ਆਪਾਂ ਅੱਬ ਮੈਨੂੰ ਨੇ ਬਹੁਤ ਗੱਲਾਂ ਦੱਸੀਆਂ ਤੁਹਾਨੂੰ। ਆਪਾਂ ਗੱਲ ਬਹੁਤ ਗਾਹਾਂ ਲੈ ਕੇ ਐਡੀ ਕਵਰ ਆਉਣ ਵਾਲੀ ਗੱਲ ਨਹੀਂ ਕਿ ਐਵੇਂ ਨਾ ਦਿਲ ਛੱਡ ਦੇ ਜੇ ਵੀ ਮੋਰਚਾ ਚੁਕਾਤਾ ਖੰਨੀ ਬਸ ਗਿਆ। ਇਹ ਜਿਹੜੀ ਲੜਾਈ ਹੈ। ਸਾਡੇ ਬੱਚਿਆਂ ਨਹੀਂ ਰਹੇ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਤੇ ਤੁਹਾਡੇ ਤੋਂ ਵੀ ਵਾਅਦਾ ਲੈਣਾ ਵੀ ਹੈ ਦੇਖੋ ਐਸ ਮੋਰਚੇ ਦੇ ਚੱਲਦੇ ਇਹ ਤੋਂ ਪਹਿਲਾਂ ਤਾਂ ਮੈਂ ਜਿਹਨੂੰ ਜਨਮ ਦਿੱਤਾ ਮੈਂ ਉਹਦਾ ਪਿਓ ਸੀ ਲੇਕਿਨ ਐਸ ਮੋਰਚੇ ਦੇ ਚੱਲਦਿਆਂ ਚੱਲਦਿਆਂ ਪਤਾ ਨਹੀਂ ਕਿੰਨੇ ਆਣੇ ਮੈਨੂੰ ਬਾਪੂ ਕਹਿੰਦੇ ਇਹਦਾ ਮਤਲਬ ਨਾ ਉਹਨਾਂ ਸਾਰਿਆਂ ਦਾ ਬਾਪੂ ਹੈ ਤੇ ਜਿਹਨਾਂ ਦਾ ਸਾਰਿਆਂ ਦਾ ਬਾਪੂ ਹੈ ਇਥੇ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਾਰਿਆਂ ਨੂੰ ਜਿਉਂਦਿਆਂ ਰੱਖਣ ਦੇ ਲਈ ਆਖਰੀ ਸਾਹ ਤੱਕ ਲੜਨਾ ਮੇਰੀ ਜ਼ਿੰਮੇਵਾਰੀ ਬਣਦੀ ਹੈ ਤੇ ਮੈਂ ਇਹ ਨਿਭਾਉਣੀ ਹੈ ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਕਰਦਾ ਕਿ ਦੋਸਤੋ ਇਹ ਇਸ ਕਹਾਣੀ ਨੂੰ ਸਮਝੋ ਆਪਣੇ ਬੱਚਿਆਂ ਨੂੰ ਜ਼ਿੰਦਾ ਰੱਖਣ ਦੀ ਲੜਾਈ ਲੜ ਰਹੇ ਹੈ ਪਾਪਾ ਗੱਲ ਮੈਂ ਕਹਿ ਰਿਹਾ ਸੀ ਕਿ ਬਹੁਤ ਗਾਹ ਲੈ ਗਈ ਕਦੇ ਐਮਐਸਪੀ ਦੀ ਗੱਲ ਨਹੀਂ ਕੋਈ ਜਾਣਦਾ ਸੀ ਕਿ ਐਮਐਸਪੀ ਦਾ ਕੋਈ ਮੁੱਦਾ ਹੈ ਡਾਕਟਰ ਸਾਹਿਬ ਕੋਈ ਨਹੀਂ ਜਾਣਦਾ ਸੀ ਅੱਜ ਐਮਐਸਪੀ ਦਾ ਮੁੱਦਾ ਹਰ ਭਾਰਤੀ ਦੇ ਨਹੀਂ ਕੱਲਾ ਬਾਹਰ ਬੈਠੇ ਲੋਕਾਂ ਦੇ ਵੀ ਜ਼ਿਹਨ ਦੇ ਵਿੱਚ ਆਗਾ ਕਿ ਕਿਸਾਨ ਮੰਗਦੇ ਕੀ ਸੀ ਕਿ ਤੁਹਾਡੀ ਮਿਹਨਤ ਨੇ ਐਮਐਸਪੀ ਦਾ ਮੁੱਦਾ ਸੀ ਘਰਾਂ ਚੋਂ ਚੱਕ ਕੇ ਆਪਦੇ ਮਨਾਂ ਚੋਂ ਚੱਕ ਕੇ ਸੜਕ ਤੇ ਲੈ ਕੇ ਗਏ ਤੇ ਸੜਕ ਤੋਂ ਲਿਜਾ ਕੇ ਪਾਰਲੀਮੈਂਟ ਚ ਲੈ ਗਏ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਣੀ ਪਏ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦਿਓ ਨਾ ਸੋ ਇਸ ਲਈ ਇਸ ਗੱਲ ਤੱਕ ਤੁਸੀਂ ਜੇਤੂ ਹੋ ਕਿ ਤੁਸੀਂ ਮੁੱਦਾ ਬਹੁਤ ਬਹਾਅ ਲੈ ਕੇ ਸਟੈਪ ਵਾਈਜ਼ ਅੱਗੇ ਲੱਦੇ ਜਾਵਾਂਗੇ ਆਜ਼ਾਦੀ ਦੀ ਲੜਾਈ ਰਹੀ ਹੈ ਪਹਿਲੇ ਦਿਨ ਆਪਾਂ सतवंजा शुरू की अठारह सौ सतवंजा हजार का फिर जाके उन्नीस सौ संताली नब्बे साल लड़े किसानी दूसरी आर्थिक आजादी की लड़ाई है लड़नी पैनी है इस करके मैं तो हाँ मेरी जिम्मेवारी बनती है मैं निभा है तोमेवारी बनती है कि तीनी है आप तकड़े होके ਇਸ ਲੜਾਈ ਨੂੰ ਜਿੱਤਣਾ ਜਿਹੜੀ ਗੱਲ ਕਾਕਾ ਸੋਨੇ ਕੀਤੀ ਸੀ ਇਹ ਤਾਂ ਮੇਰਾ ਖਿਆਲ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਤੇ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ ਸੱਤ ਕੇ ਲਿਜਾ ਕੇ ਸਾਨੂੰ ਉਥੋਂ ਗਿਰਫਤਾਰ ਕੀਤਾ ਮੋਰਚਾ ਲੀਡਰਲੈਸ ਕੀਤਾ ਲੀਡਰਲੈਸ ਕਰਕੇ ਵੀ